ਬਹੁਤ ਚਿਰ ਹੋ ਗਿਆ ਸੀ, ਮੇਰੇ ਬ੍ਰਦਰ ਦੇ ਉੱਤੇ 1 ਸਾਲ ਹੋ ਗਿਆ ਪਰਚੇ ਚੱਲ ਰਹੇ ਨੇ, ਉਹਨਾਂ ਤੇ ਝੂਠੇ ਪਰਚੇ ਪਾਏ ਗਏ ਆ ਜੀ ਬਲੈਕੀਆਂ ਦੇ ਕਾਰਨ। ਰਾਮਪੁਰੇ ਦੇ ਵਿੱਚ ਬਹੁਤ ਬਲੈਕ ਹੋ ਰਹੀ ਹੈ, ਚਿੱਟੇ ਦੀ ਤਾਂ ਬਹੁਤ ਵੱਡੀ ਗੜ੍ਹ ਹੈ ਜੀ। ਐਸਪੀਡੀ ਸਾਹਿਬ ਨੂੰ ਮਾਰਕ ਕੀਤੀ, ਮੈਂ ਸਾਰਿਆਂ ਕੋਲੇ ਜਾ ਜਾ ਕੇ ਆ ਗਈ। SHO ਬੂਟਾ ਸਿੰਘ ਕੋਲੇ ਵੀ ਗਈ ਹਾਂ ਜੀ, ਡੀਐਸਪੀ ਪ੍ਰਦੀਪ ਸਿੰਘ ਕੋਲੇ ਵੀ ਗਈ ਹਾਂ। ਹੁਣ ਇਸ ਤੋਂ ਬਾਅਦ ਮੈਂ ਮੈਡਮ ਕੋਲੇ ਵੀ ਆਈ ਹਾਂ ਜੀ। ਕੋਈ ਹੋਰ ਵੀ ਬੰਦਾ ਨਹੀਂ ਜੀ ਛੱਡ ਰਿਹਾ, ਕਿਉਂਕਿ ਹਰੇਕ ਬੰਦਾ ਸਾਡੇ ਘਰੇ ਆ ਕੇ ਜੀ ਸਿੱਧੀ ਗੱਲ ਆ, ਇੱਟਾਂ ਰੋੜੇ ਚਲਾਉਂਦੇ ਆ। ਪਰ ਉਸ ਟਾਈਮ ਦੇ ਉੱਤੇ ਪੁਲਿਸ ਪ੍ਰਸ਼ਾਸਨ ਕਿੱਥੇ ਗਿਆ ਹੋਇਆ ਸੀ ਜਿਸ ਟਾਈਮ ਦੇ ਉੱਤੇ ਜਸਪ੍ਰੀਤ ਦੇ ਉੱਤੇ ਝੂਠੇ ਪਰਚੇ ਪਾਏ ਗਏ ਸੀ? ਜਸਪ੍ਰੀਤ ਨੂੰ ਨਿਆਂ ਤਾਂ ਕਿਉਂ ਨਹੀਂ ਇਹ ਮਿਲਿਆ? ਦੂਜੇ ਜਿਹੜੇ ਚਿੱਟਾ ਵੇਚ ਰਹੇ ਆ, ਭੁੱਕੀ ਵੇਚ ਰਹੇ ਆ, ਗੋਲੀਆਂ ਵੇਚ ਰਹੇ ਆ, ਸ਼ਰੇਆਮ ਕਹਿ ਰਹੇ ਆ ਵੀ ਇੱਥੇ ਧੰਦਾ ਹੋ ਰਿਹਾ, ਤੁਸੀਂ ਚੱਕੋ, ਉੱਥੇ ਕਿਉਂ ਨਹੀਂ ਜਾ ਰਹੇ? ਉੱਥੇ ਕਿਉਂ ਨਹੀਂ ਉਹ ਕਰ ਰਹੇ? ਅਸੀਂ ਬੁਲਾ ਬੁਲਾ ਕੇ ਵੀ ਥੱਕ ਗਏ ਆ। ਉਹ ਚੀਜ਼ ਚੱਕਦੇ ਆ, ਖੁਦ ਆਪ ਹੀ ਪਾਸੇ ਕਰ ਦਿੰਦੇ ਆ, ਕਹਿ ਦਿੰਦੇ ਆ ਵੀ ਇੱਥੇ ਕੁਛ ਸਾਨੂੰ ਮਿਲਿਆ ਹੀ ਨਹੀਂ। ਉਲਟਾ ਸਾਨੂੰ ਝੂਠੀਆਂ ਝੂਠੀਆਂ ਧਮਕੀਆਂ ਮਿਲਦੀਆਂ, ਹਰ ਟਾਈਮ ਮਿਲਦੀਆਂ ਵੀ ਇਸ ਤਰੀਕੇ ਨਾਲ ਅਸੀਂ ਤੁਹਾਨੂੰ ਵੀ ਹੁਣ ਤੁਹਾਡੇ ਤੇ ਵੀ ਕਾਰਵਾਈ ਕਰਾਂਗੇ। SHO ਬੂਟਾ ਸਿੰਘ ਨੇ ਨਾਲੇ ਰੁਪਈਆ 50,000 ਲਿੱਤਾ ਰਾਤ ਨੂੰ, ਨਾਲੇ ਮੇਰੀ ਮਾਂ ਨੂੰ 12 ਵਜੇ ਤੱਕ ਬਹਾਈ ਰੱਖਿਆ।
ਜੇ ਮਤਲਬ ਵਾਕਿਆ ਦੇ ਵਿੱਚ ਵੀ ਇਹਨਾਂ ਨੇ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਹੈ ਤਾਂ ਉਹਨਾਂ ਤੇ ਐਕਸ਼ਨ ਲਿਆ ਜਾਊਗਾ ਜੀ।
SHO ਤੇ ਲੱਗੇ ਸ਼ਿਕਾਇਤਕਰਤਾ ਦੇ ਨਸ਼ਾ ਤਸਕਰਾਂ ਨੂੰ ਨਾਮ ਦੱਸਣ ਦੇ ਇਲਜ਼ਾਮ। ਸ਼ਿਕਾਇਤਕਰਤਾ ਪਹੁੰਚੀ ਹੈ ਬਠਿੰਡਾ ਦੇ ਐਸਐਸਪੀ ਦਫ਼ਤਰ। ਮਾਮਲਾ ਰਾਮਪੁਰਾ ਦਾ ਹੈ। ਦੱਸਿਆ ਜਾ ਰਿਹਾ ਕਿ ਬਠਿੰਡਾ ਪੁਲਿਸ SHO Rampura ਨੂੰ ਕੁਝ ਨਸ਼ਾ ਤਸਕਰਾਂ ਸੰਬੰਧੀ ਇਸ ਔਰਤ ਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ। SHO ਦੇ ਵੱਲੋਂ ਨਸ਼ਾ ਤਸਕਰਾਂ ਤੇ ਕਾਰਵਾਈ ਕਰਨ ਦੀ ਥਾਂ ਇਸ ਔਰਤ ਦੇ ਭਰਾ ਦੇ ਉੱਤੇ ਹੀ ਮਾਮਲੇ ਦਰਜ ਕਰ ਦਿੱਤੇ ਗਏ ਨੇ। ਔਰਤ ਦੇ ਵੱਲੋਂ ਇਹ ਇਲਜ਼ਾਮ SHO ਦੇ ਉੱਤੇ ਲਗਾਏ ਗਏ ਨੇ।
ਹਾਂਜੀ, ਕੀ ਨਾਮ ਹੈ ਜੀ ਤੇ ਕਿੱਥੋਂ ਆਏ ਹੋ?
ਹਾਂਜੀ, ਮੇਰਾ ਨਾਮ ਕਮਲਜੀਤ ਕੌਰ ਹੈ ਜੀ। ਮੈਂ ਅਬੋਹਰ ਦੀ ਰਹਿਣ ਵਾਲੀ ਹਾਂ, ਰਾਮਪੁਰੇ ਦੀ ਕੁੜੀ ਹਾਂ ਜੀ ਮੈਂ। ਤੇ ਸਰ ਮੈਂ ਬਹੁਤ ਚਿਰ ਹੋ ਗਿਆ ਸੀ, ਮੇਰੇ ਬ੍ਰਦਰ ਦੇ ਉੱਤੇ 1 ਸਾਲ ਹੋ ਗਿਆ ਪਰਚੇ ਚੱਲ ਰਹੇ ਨੇ, ਉਹਨਾਂ ਤੇ ਝੂਠੇ ਪਰਚੇ ਪਾਏ ਗਏ ਆ ਜੀ ਬਲੈਕੀਆਂ ਦੇ ਕਾਰਨ। ਰਾਮਪੁਰੇ ਦੇ ਵਿੱਚ ਬਹੁਤ ਬਲੈਕ ਹੋ ਰਹੀ ਹੈ, ਚਿੱਟੇ ਦੀ ਤਾਂ ਬਹੁਤ ਵੱਡੀ ਗੜ੍ਹ ਹੈ ਜੀ। ਕਿਉਂਕਿ ਮੈਂ ਮੈਡਮ ਕੋਲੇ ਦਿੱਤੀ, ਦਰਖਾਸਤ ਦਿੱਤੀ ਜੀ। ਇਸ ਤੋਂ ਬਾਅਦ ਮੈਡਮ ਨੇ ਐਸਪੀਡੀ ਸਾਹਿਬ ਨੂੰ ਮਾਰਕ ਕੀਤੀ, ਮੈਂ ਸਾਰਿਆਂ ਕੋਲੇ ਜਾ ਜਾ ਕੇ ਆ ਗਈ। SHO ਬੂਟਾ ਸਿੰਘ ਕੋਲੇ ਵੀ ਗਈ ਹਾਂ ਜੀ, ਡੀਐਸਪੀ ਪ੍ਰਦੀਪ ਸਿੰਘ ਕੋਲੇ ਵੀ ਗਈ ਹਾਂ। ਹੁਣ ਇਸ ਤੋਂ ਬਾਅਦ ਮੈਂ ਮੈਡਮ ਕੋਲੇ ਵੀ ਆਈ ਹਾਂ ਜੀ। ਇਹਨਾਂ ਨੇ ਐਸਪੀਡੀ ਸਾਹਿਬ ਨੂੰ ਕੇਸ ਦਿੱਤਾ ਜੀ। ਇਸ ਤੋਂ ਬਾਅਦ ਜੀ ਇਹਨਾਂ ਨੇ ਮੇਰਾ ਨਾਮ ਇਸਤੇਮਾਲ ਕੀਤਾ ਜੀ, ਕਿਉਂਕਿ ਮੈਂ ਤਾਂ ਕੋਈ ਵੀ ਮਤਲਬ ਨਾਮ ਸ਼ੋਅ ਕੀਤਾ ਹੀ ਨਹੀਂ ਆਪਦਾ, ਨਾ ਹੀ ਮੈਂ ਪਾਇਆ ਹੀ ਹੈ ਜੀ ਨਾਮ, ਕਿਉਂਕਿ ਮੇਰਾ ਨਾਮ ਲੈ ਲੈ ਕੇ ਉਹ ਉੱਥੇ ਕਹਿ ਰਹੇ ਆ ਵੀ ਇਸ ਕੁੜੀ ਨੇ ਦਰਖਾਸਤ ਪਾਈ ਆ। ਮੇਰੀ ਠੀਕ ਹੈ, ਜੋ ਦਰਖਾਸਤ ਹੈਗੀ ਉਹ ਗੁਪਤ ਹੈ, ਮੈਂ ਤਾਂ ਕਿਸੇ ਦਾ ਨਾਮ ਲਿਆ ਹੀ ਨਹੀਂ ਜੀ। ਇਹ ਆਪਦੇ ਕੋਲੋਂ ਹੀ ਜੀ ਚੱਕਦੇ ਆ।
ਕੌਣ ਕਹਿ ਰਿਹਾ ਇਹ ਗੱਲ? ਕੌਣ?
ਇਹ ਅੰਦਰ ਕਹਿ ਰਹੇ ਜੀ ਸਾਰੇ, ਕਿਉਂਕਿ SHO ਬੂਟਾ ਸਿੰਘ ਵੀ ਕਹਿ ਰਿਹਾ, ਮੇਰੀ ਮਾਂ ਨੂੰ, ਮੇਰੇ ਬ੍ਰਦਰ ਨੂੰ, ਸਾਰਿਆਂ ਨੂੰ ਕਹਿ ਰਿਹਾ ਵੀ ਇਸ ਤਰੀਕੇ ਨਾਲ ਤੁਹਾਡੀ ਕੁੜੀ ਇਹ ਕਰਵਾ ਰਹੀ ਆ। ਉਹਨਾਂ ਦੇ ਜਿਹੜੇ ਸਟਾਫ ਦੇ ਮੈਂਬਰ ਨੇ ਉਹ ਵੀ ਸਾਰੇ ਦੱਸ ਰਹੇ ਆ ਜੀ ਘਰੋਂ ਘਰੀ ਜਾ ਜਾ ਕੇ। ਕੋਈ ਹੋਰ ਵੀ ਬੰਦਾ ਨਹੀਂ ਜੀ ਛੱਡ ਰਿਹਾ, ਕਿਉਂਕਿ ਹਰੇਕ ਬੰਦਾ ਸਾਡੇ ਘਰੇ ਆ ਕੇ ਜੀ ਸਿੱਧੀ ਗੱਲ ਆ, ਇੱਟਾਂ ਰੋੜੇ ਚਲਾਉਂਦੇ ਆ। ਅਸੀਂ ਦੁਖੀ ਪਰੇਸ਼ਾਨ ਹੋਏ ਪਏ। ਮੈਂ ਹੁਣ ਪ੍ਰਸ਼ਾਸਨ ਕੋਲੇ ਵੀ, ਮੈਡਮ ਕੋਲੇ ਵੀ ਗਈ ਆ, ਉਹ ਕਹਿੰਦੇ ਵੀ ਐਸਪੀਡੀ ਸਾਹਿਬ ਹੈ ਨਹੀਂ ਗੇ ਹੁਣ।
ਇਸ ਤਰੀਕੇ ਨਾਲ ਜੀ ਹੁਣ ਮੈਂ ਫਸੀ ਪਈ ਆ ਪੂਰੀ, ਕਿਉਂਕਿ ਉਹ ਬੰਦੇ ਕਹਿੰਦੇ ਆ ਵੀ ਪਰਚੇ ਜਿਹੜੇ ਪਵਾਏ ਆ ਇਹ ਤੂੰ ਹੀ ਪਵਾਏ ਆ, ਵੀ ਤੂੰ ਹੀ ਸਾਡੇ ਤੇ ਕਾਰਵਾਈਆਂ ਕਰਾ ਰਹੀ ਆ। ਪਰ ਉਸ ਟਾਈਮ ਦੇ ਉੱਤੇ ਪੁਲਿਸ ਪ੍ਰਸ਼ਾਸਨ ਕਿੱਥੇ ਗਿਆ ਹੋਇਆ ਸੀ ਜਿਸ ਟਾਈਮ ਦੇ ਉੱਤੇ ਜਸਪ੍ਰੀਤ ਦੇ ਉੱਤੇ ਝੂਠੇ ਪਰਚੇ ਪਾਏ ਗਏ ਸੀ? ਜਸਪ੍ਰੀਤ ਨੂੰ ਨਿਆਂ ਤਾਂ ਕਿਉਂ ਨਹੀਂ ਇਹ ਮਿਲਿਆ? ਕਿਉਂਕਿ SHO ਬੂਟਾ ਸਿੰਘ ਨੇ ਚੱਕਿਆ ਚੱਕ ਕੇ ਪਰਚਾ ਕੱਟਤਾ। ਜਿਹੜਾ ਮੁਲਾਜ਼ਮ ਆਉਂਦਾ, ਨਵੀਂ ਕੁਰਸੀ ਤੇ ਬਹਿੰਦਾ, ਆਉਂਦਾ ਆ ਕੇ ਜਸਪ੍ਰੀਤ ਤੇ ਪਰਚਾ ਪੈਂਦਾ। ਦੂਜੇ ਜਿਹੜੇ ਚਿੱਟਾ ਵੇਚ ਰਹੇ ਆ, ਭੁੱਕੀ ਵੇਚ ਰਹੇ ਆ, ਗੋਲੀਆਂ ਵੇਚ ਰਹੇ ਆ, ਸ਼ਰੇਆਮ ਕਹਿ ਰਹੇ ਆ ਵੀ ਇੱਥੇ ਧੰਦਾ ਹੋ ਰਿਹਾ, ਤੁਸੀਂ ਚੱਕੋ। ਉੱਥੇ ਕਿਉਂ ਨਹੀਂ ਜਾ ਰਹੇ? ਉੱਥੇ ਕਿਉਂ ਨਹੀਂ ਉਹ ਕਰ ਰਹੇ? ਅਸੀਂ ਬੁਲਾ ਬੁਲਾ ਕੇ ਵੀ ਥੱਕ ਗਏ ਆ। ਉਹ ਚੀਜ਼ ਚੱਕਦੇ ਆ, ਖੁਦ ਆਪ ਹੀ ਪਾਸੇ ਕਰ ਦਿੰਦੇ ਆ, ਕਹਿ ਦਿੰਦੇ ਆ ਵੀ ਇੱਥੇ ਕੁਛ ਸਾਨੂੰ ਮਿਲਿਆ ਹੀ ਨਹੀਂ। ਉਲਟਾ ਸਾਨੂੰ ਝੂਠੀਆਂ ਝੂਠੀਆਂ ਧਮਕੀਆਂ ਮਿਲਦੀਆਂ, ਹਰ ਟਾਈਮ ਮਿਲਦੀਆਂ ਵੀ ਇਸ ਤਰੀਕੇ ਨਾਲ ਅਸੀਂ ਤੁਹਾਨੂੰ ਵੀ ਹੁਣ ਤੁਹਾਡੇ ਤੇ ਵੀ ਕਾਰਵਾਈ ਕਰਾਂਗੇ। ਤੁਸੀਂ ਦੱਸੋ ਵੀ ਅਸੀਂ ਕਿੱਥੇ, ਸਾਡਾ ਬਚਾਅ ਕਿੱਥੇ ਹੋ ਸਕਦਾ? ਮਨਜੀਤ ਕੌਰ ਦਾ ਕੋਈ ਦੋਸ਼ ਨਹੀਂ ਸੀ ਜਿਹਦੇ ਵਿੱਚ ਇਹਨਾਂ ਨੇ ਚੱਕਿਆ ਚੱਕ ਕੇ ਸੱਟੇ ਦਾ ਪਰਚਾ ਪਾਇਆ। ਜਿੰਦਰ ਸੁਨਿਆਰੀ ਸੀ ਜਿਹੜੀ ਲਾਉਂਦੀ ਸੀ ਸੱਟਾ, ਉਸ ਜਨਾਨੀ ਦਾ ਲਿਆ ਕੇ ਇਹਨਾਂ ਨੇ ਸਾਰਾ ਪਰਚਾ, ਉਹਨੇ ਖੁਦ ਸਾਰੇ ਬੰਦਿਆਂ ਨੂੰ ਵੀ ਦੱਸਿਆ ਵੀ ਇਸ ਤਰੀਕੇ ਨਾਲ ਆਹ ਵੀ ਲੈ ਕੇ ਗਏ ਆ, ਮੇਰੇ ਘਰੋਂ ਪਰਚੇ ਲੈ ਕੇ ਗਏ, ਨਾਲੇ ਗੋਲੀ ਵੀ ਲੈ ਕੇ ਗਏ ਆ। ਉਹਦੇ ਕੋਲੋਂ 600 ਗੋਲੀ ਵੀ ਮਿਲੀ ਆ ਤੇ ਪਰ ਉਹਦਾ ਪਰਚਾ ਵੀ ਸੱਟੇ ਦਾ ਲੈ ਕੇ ਗਏ ਆ। ਉਹੀ ਪਰਚਾ ਲਿਜਾ ਕੇ ਮੇਰੀ ਮਾਂ ਨੂੰ ਡਰਾ ਧਮਕਾ ਕੇ SHO ਬੂਟਾ ਸਿੰਘ ਨੇ ਨਾਲੇ ਰੁਪਈਆ 50,000 ਲਿੱਤਾ ਰਾਤ ਨੂੰ, ਨਾਲੇ ਮੇਰੀ ਮਾਂ ਨੂੰ 12 ਵਜੇ ਤੱਕ ਬਹਾਈ ਰੱਖਿਆ। ਜਸਪ੍ਰੀਤ ਦਾ ਰਿਮਾਂਡ ਇੰਨਾ ਤਕੜਾ ਲਿੱਤਾ ਜੀ, ਤੁਸੀਂ ਪੁੱਛ ਕੇ ਦੇਖੋ, ਕੋਈ ਕੰਮ ਵੀ ਨਹੀਂ ਸੀ ਕਰਦਾ, ਪਰ ਫੇਰ ਵੀ ਉਸ ਦੇ ਉੱਤੇ ਇਸ ਤਰੀਕੇ ਨਾਲ ਇਹਨੇ ਜ਼ੁਲਮ ਕੀਤੇ ਆ। 376 ਵੱਜਿਆ ਉਹਦੇ, ਇੱਕ ਲੱਤ ਦੀ ਨਾੜ ਬਲੌਕ ਹੋਈ ਆ, ਇੱਕ ਅੱਖ ਦੀ ਨਿਗਾਹ ਗਈ ਆ। ਉਸ ਦਾ ਜ਼ਿੰਮੇਵਾਰ ਕੌਣ ਆ? ਪੰਜਾਬ ਪੁਲਿਸ ਜ਼ਿੰਮੇਵਾਰ ਹੈ। ਮੈਂ ਖੁਦ ਕਹਿੰਦੀ ਹਾਂ, ਰਾਮਪੁਰਾ ਪੁਲਿਸ।
ਕਿਉਂ ਪਾ ਰਹੇ ਜਸਪ੍ਰੀਤ ਦੇ?
ਜਸਪ੍ਰੀਤ ਦੇ ਉੱਤੇ ਝੂਠੇ ਪਰਚੇ, ਕਿਉਂਕਿ ਉਹ ਵੀ ਪਹਿਲਾਂ ਯੁੱਧ ਨਸ਼ਿਆਂ ਦੇ ਵਿਰੁੱਧ ਖੜਾ ਸੀ, ਕਿਉਂਕਿ ਹੁਣ ਜਸਪ੍ਰੀਤ ਨੇ ਜੇ ਠੱਲ ਪਾਈ ਤਾਂ ਦੇਖਿਆ ਵੀ ਹੁਣ ਕਮਲਜੀਤ ਕੌਰ ਖੜੀ ਹੋ ਗਈ ਆ, ਹੁਣ ਕਮਲਜੀਤ ਕੌਰ ਦੇ ਉੱਤੇ ਦਬਾਅ ਪਾ ਰਹੇ ਆ। ਉਹ ਇਹੀ ਕਹਿ ਰਹੇ ਵੀ ਹੁਣ ਅਸੀਂ ਤੈਨੂੰ ਵੀ ਨਹੀਂ ਬਖਸ਼ਣਾ, ਤੇਰੇ ਤੇ ਵੀ ਪਰਚਾ ਪਵਾ ਕੇ ਰਵਾਂਗੇ। ਤੁਸੀਂ ਦੱਸੋ ਸਾਨੂੰ ਇਨਸਾਫ ਕਿੱਥੇ ਮਿਲ ਸਕਦਾ ਜਦੋਂ ਸਾਨੂੰ ਸੀਨੀਅਰ ਅਧਿਕਾਰੀ ਕੋਲੋਂ ਨਹੀਂ, ਇੱਥੋਂ ਨਹੀਂ ਮਿਲ ਰਿਹਾ ਇਨਸਾਫ? ਸਾਨੂੰ ਤੁਸੀਂ ਦੱਸੋ ਵੀ ਅਸੀਂ ਇਨਸਾਫ ਦੀ ਮੰਗ ਕਿੱਥੇ ਜਾ ਕੇ ਕਰੀਏ?
ਅੱਛਾ, ਤੁਸੀਂ ਰਾਮਪੁਰੇ ਦੀ ਗੱਲ ਕੀਤੀ ਗਈ, ਉੱਥੋਂ ਦੇ ਵਿਧਾਇਕ ਨੂੰ ਮਿਲੇ ਹੋ ਇਸ ਗੱਲ ਦੇ ਵਿੱਚ?
ਹਾਂਜੀ। ਹਾਂਜੀ, ਮਿਲੇ ਆ ਜੀ, ਮਿਲੇ ਆ।
ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਵੀ ਸਿੱਧਾ ਨਾਮ ਲਿੱਤਾ। ਉਹਨਾਂ ਨੇ ਕਿਹਾ, ਸਭ ਦੇ ਘਰੋਂ ਘਰੀ ਜਾ ਕੇ ਦੱਸਿਆ। ਬੂਟਾ ਸਿੰਘ ਨੇ ਰਾਤ ਨੂੰ 9 ਵਜੇ ਸਤਪਾਲ ਸਿੰਘ ਨੂੰ, ਮੁੰਸ਼ੀ ਨੂੰ ਬੁਲਾਇਆ ਜਿਹੜਾ ਭੱਠੇ ਤੇ ਲੱਗਿਆ ਹੋਇਆ, ਉਹਨੂੰ ਖੁਦ ਕਹੀ ਹੈ ਸ਼ਰੇਆਮ ਗੱਲ ਵੀ ਇਹ ਕਮਲਜੀਤ ਕੌਰ ਹੈ, ਤੇਰੇ ਮੁੰਡਿਆਂ ਦੇ ਉੱਤੇ ਕਾਰਵਾਈ ਕਰਵਾ ਰਹੀ ਹੈ। ਉਧਰੋਂ ਆਪਣੇ ਬੂਟਾ ਸਿੰਘ ਦਾ ਇੱਕ ਦੋਸਤ ਹੈ ਗੁਲਜ਼ਾਰ, ਉਸ ਬੰਦੇ ਨੇ ਵੀ ਗੱਲ ਕਹੀ ਹੈ ਵੀ ਇਸ ਤਰੀਕੇ ਨਾਲ ਤੇਰੇ ਮੁੰਡਿਆਂ ਦੇ ਉੱਤੇ ਪਰਚਾ ਪਵਾ ਰਹੀ ਹੈ, ਕਮਲਜੀਤ ਕੌਰ ਪਵਾ ਰਹੀ ਹੈ। ਇਹਨਾਂ ਕੋਲ ਕੀ ਸਬੂਤ ਹੈ ਵੀ ਕਮਲਜੀਤ ਹੀ ਸਾਰਾ ਕੰਮ ਕਰ ਰਹੀ ਹੈ? ਇਹ ਸਬੂਤ ਦੇਣ ਮੈਨੂੰ। ਇਹਨਾਂ ਨੇ ਇੰਨੇ ਚਿਰ ਦਾ ਉਹਨਾਂ ਐਕਸ਼ਨਾਂ ਤੇ ਬੰਦਿਆਂ ਦੇ ਉੱਤੇ ਐਕਸ਼ਨ ਕਿਉਂ ਨਹੀਂ ਲਿਆ? ਕਿਸੇ ਬੰਦੇ ਤੇ ਵੀ ਐਕਸ਼ਨ ਨਹੀਂ ਲਿਆ। ਉੱਥੇ ਇੰਨੇ ਨਸ਼ਾ ਤਸਕਰ ਨੇ, ਕਿਸੇ ਨੂੰ ਚੱਕਿਆ? ਮੈਂ ਇੰਨੇ ਵਾਰੀ ਇਹਨਾਂ ਨੂੰ ਕਿਹਾ, ਬੇਨਤੀਆਂ ਕੀਤੀਆਂ, ਹੱਥ ਬੰਨੇ, ਡਿਪਟੀ ਨੂੰ ਵੀ ਕਿਹਾ, ਉਹਨਾਂ ਨੇ ਵੀ ਕਿਹਾ ਵੀ ਸਾਡੇ ਕੋਲ ਚਾਰ ਬ੍ਰਾਂਚਾਂ ਨੇ। ਤੁਸੀਂ ਦੱਸੋ ਵੀ ਉਹਨਾਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ। ਉਲਟਾ ਦੋਸ਼ ਕਿਹਦੇ ਤੇ ਲਾਇਆ? ਜਸਪ੍ਰੀਤ ਤੇ ਕਮਲਜੀਤ ਕੌਰ ਤੇ ਲਾਇਆ। ਉਹਨਾਂ ਨੇ ਇਹ ਗੱਲ ਕਹੀ ਆ, ਤੇਰੀ ਭੈਣ ਵੀ ਨਾਲ ਲੱਗ ਕੇ ਨਸ਼ਾ ਵੇਚਦੀ ਹੋਊਗੀ।
ਹੁਣ ਐਸਐਸਪੀ ਨੂੰ ਮਿਲਿਓ, ਕੀ ਆਸ਼ਵਾਸਨ ਦਵਾਇਆ?
ਐਸਐਸਪੀ ਮੈਡਮ ਨੇ ਤਾਂ ਇਹ ਗੱਲ ਕਹੀ ਆ ਵੀ ਕੋਈ ਗੱਲ ਨਹੀਂ, ਐਸਪੀਡੀ ਸਾਹਿਬ ਹੈ ਨਹੀਂਗੇ, ਤੁਸੀਂ 2 ਦਿਨ ਹਲੇ ਰੁਕੋ, ਵੇਟ ਕਰੋ। ਮੈਂ ਵੇਟਿੰਗ ਦੇ ਵਿੱਚ ਮੈਂ ਆਪਦੇ ਭਰਾ ਨੂੰ ਕਿਵੇਂ ਮਰਵਾ ਦਿਆਂ?
ਕਿੰਨੇ ਕੁ ਪਰਚੇ ਪਏ ਆ ਤੁਹਾਡੇ?
ਮੇਰੇ ਭਰਾ ਦੇ ਉੱਤੇ ਜੀ ਤਿੰਨ ਪਰਚੇ ਐਨਡੀਪੀਐਸ ਦੇ ਝੂਠੇ ਪਾਏ ਗਏ ਇਹਨਾਂ ਨੇ।
ਕੰਮ ਕੀ ਕਰਦਾ ਵੈਸੇ?
ਕੰਮ ਵੈਸੇ ਉਹਨਾਂ ਦਾ ਜੀ ਖੋਖਾ ਸੀਗਾ, ਖੋਖੇ ਦੇ ਨਾਲ ਹੀ ਨੈਬ ਸਿੰਘ ਕਬੂਤਰ ਸੀਗਾ। ਉਸ ਦੀ ਵਜ੍ਹਾ ਕਾਰਨ ਹੋਇਆ ਇਹ ਜੋ ਕੁਝ ਵੀ ਹੋਇਆ। ਅੱਜ ਮੈਂ ਸ਼ਰੇਆਮ ਦੱਸਦੀ ਹਾਂ, ਮੈਨੂੰ ਕੋਈ ਡਰ ਨਹੀਂ ਉਹਨਾਂ ਬੰਦਿਆਂ ਤੋਂ। ਨੈਬ ਸਿੰਘ ਕਬੂਤਰ ਦੀ ਵਜ੍ਹਾ ਕਾਰਨ ਅੱਜ ਮੇਰਾ ਭਰਾ ਦੋਸ਼ੀ ਠਹਿਰਾਇਆ ਗਿਆ, ਪਰ ਮੇਰੇ ਭਰਾ ਤੇ ਕੋਈ ਦੋਸ਼ ਨਹੀਂ।
ਉਧਰ ਇਸ ਮਾਮਲੇ ਦੇ ਵਿੱਚ ਡੀਐਸਪੀ ਗੁਰਪ੍ਰੀਤ ਸਿੰਘ ਨੇ ਕਿਹਾ ਹੈ ਕਿ ਐਸਐਸਪੀ ਬਠਿੰਡਾ ਨੂੰ ਜੋ ਔਰਤ ਮਿਲੀ ਹੈ, ਉਸ ਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਹੈ SHO ਦੇ ਖਿਲਾਫ। ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਇਨਕੁਆਇਰੀ ਕੀਤੀ ਜਾ ਰਹੀ ਹੈ ਤੇ ਜੇਕਰ SHO ਦੇ ਵੱਲੋਂ ਅਜਿਹਾ ਕੀਤਾ ਗਿਆ ਹੋਇਆ ਤਾਂ ਉਸ ਦੇ ਉੱਤੇ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਹਾਂਜੀ ਸਰ, ਇੱਕ ਰਾਮਪੁਰੇ ਤੋਂ ਲੇਡੀਜ਼ ਮਿਲਣ ਆਏ ਸੀ, ਕੀ ਮਸਲਾ ਸੀ?
ਉਹ ਕਿ ਲੜਕੀ ਪੇਸ਼ ਹੋਈ ਸੀ ਸਾਹਿਬ ਦੇ ਅੱਜ, ਉਹਨਾਂ ਨੇ ਦੱਸਿਆ ਸੀਗਾ ਵੀ ਮੈਂ ਕੋਈ ਨਸ਼ੇ ਬਾਰੇ ਸ਼ਾਇਦ ਮੇਬੀ ਉਹਨਾਂ ਨੇ ਬੂਟਾ ਸਿੰਘ ਜਿਹੜੇ SHO ਹੈਗੇ ਆ, ਉਹਨਾਂ ਨੂੰ ਕੋਈ ਦੱਸਿਆ ਸੀਗਾ ਤੇ ਉਹ ਕਹਿੰਦੇ ਵੀ ਸ਼ਾਇਦ ਮੇਰਾ ਨਾਮ ਉਹਨਾਂ ਨੇ ਡਿਸਕਲੋਜ਼ ਕਰਤਾ ਤੇ ਜੋ ਕੋਈ ਮਤਲਬ ਉਹਨਾਂ ਨੂੰ ਸ਼ਾਇਦ ਇਸ ਲੈਵਲ ਤੇ ਕੋਈ ਧਮਕੀਆਂ ਆ ਰਹੀਆਂ, ਜਿਹਦੇ ਬਾਰੇ ਉਹਨਾਂ ਨੇ ਅੱਜ ਐਪਲੀਕੇਸ਼ਨ ਦਿੱਤੀ ਹੈ। ਤੋ ਐਸਪੀਡੀ ਜਿਹੜੇ ਹੈਗੇ ਆ, ਉਹਨਾਂ ਨੂੰ ਮਾਰਕ ਕੀਤੀ ਦਰਖਾਸਤ ਤੇ ਵੈਰੀਫਾਈ ਕਰਕੇ ਜੇ ਮਤਲਬ ਵਾਕਿਆ ਦੇ ਵਿੱਚ ਵੀ ਇਹਨਾਂ ਨੇ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਹੈ ਤੇ ਉਹਨਾਂ ਤੇ ਐਕਸ਼ਨ ਲਿਆ ਜਾਊਗਾ ਜੀ।
ਬਸ ਉਹਦਾ ਜਿਹੜਾ ਵੀ ਵਿਅਕਤੀ ਕੋਈ ਸ਼ਿਕਾਇਤ ਕਰਦਾ ਹੈ, ਉਹਦੇ ਨਾਮ ਡਿਸਕਲੋਜ਼ ਹੋ ਜਾਂਦਾ ਕਿ ਨਹੀਂ ਮਸਲੇ ਵਿੱਚ?
ਵੈਸੇ ਤਾਂ ਨਹੀਂ ਹੁੰਦਾ, ਲੇਕਿਨ ਇਹ ਵੈਰੀਫਾਈ ਤਾਂ ਹੀ ਕਰ ਰਹੇ ਨਾ ਵੀ ਕੀ ਨਾਂ ਡਿਸਕਲੋਜ਼ ਹੋਇਆ ਹੈ ਕਿ ਕਿਸੇ ਹੋਰ ਨੇ ਤਾਂ ਨਹੀਂ ਕੀਤਾ ਜਾਂ ਕੀ ਹੋਇਆ। ਇਸੇ ਕਰਕੇ ਕਰਨਾ ਵੀ ਬੂਟਾ ਸਿੰਘ ਨੇ ਕੀਤਾ ਕਿ ਕਿਸੇ ਹੋਰ ਨੇ ਕੀਤਾ।
ਉਹਦੀ ਜਾਨ ਨੂੰ ਖਤਰਾ ਹੈ, ਗਲੇ ਮਾਰ ਰਿਹਾ ਉਹਦੇ ਘਰੇ ਦਾ ਉਸ ਬਾਰੇ ਕੀ ਕਹਿਣਾ?
ਉਹਦੇ ਬਾਰੇ ਉਹੀ ਸਾਰਾ ਵੈਰੀਫਾਈ ਕਰਕੇ ਤੇ ਉਹਦੀ ਜਾਂਚ ਪੜਤਾਲ ਕਰਕੇ ਜੋ ਵੀ ਹੋਊਗਾ, ਉਹਦੇ ਖਿਲਾਫ ਐਕਸ਼ਨ ਲਿਆ ਜਾਊਗਾ ਜੀ।
ਜਿਹੜੀ ਲੇਡੀਜ਼ ਆ, ਉਹਨੇ ਕਿਹਾ ਕਿ ਬੂਟਾ ਸਿੰਘ ਨੇ ਵੀ ਘਰ ਘਰ ਜਾ ਕੇ ਜਿਨ੍ਹਾਂ ਦੇ ਨਾਲ ਉਹਨਾਂ ਨੂੰ ਘਰ ਜਾ ਕੇ ਕਿਹਾ ਵੀ ਇਸ ਲੇਡੀ ਨੇ ਤੁਹਾਨੂੰ ਫਸਾਉਣਾ, ਇਹ ਐਪਲੀਕੇਸ਼ਨ ਦਿੱਤੀ।
ਇਸੇ ਕਰਕੇ ਜਿਹੜੀ ਦਰਖਾਸਤ ਹੈ ਐਸਪੀਡੀ ਸਾਹਿਬ ਨੂੰ ਉਹਦੀ ਜਿਹੜੀ ਵੈਰੀਫਾਈ ਕੀਤੀ, ਮਾਰਕ ਕੀਤੀ ਗਈ ਹੈ। ਐਸਪੀਡੀ ਸਾਹਿਬ ਉਹਦਾ ਹੈ 2 ਦਿਨਾਂ ਚ ਕਨਕਲੂਜਨ ਕੱਢ ਕੇ ਸਾਨੂੰ ਦੱਸ ਦੇਣਗੇ ਵੀ ਕੀ ਉਹਦੇ ਵਿੱਚ SHO ਦਾ ਫਾਲਟ ਹੈ, ਕਿ SHO ਨੇ ਘਰ ਘਰ ਜਾ ਕੇ ਜੋ ਉਹਦਾ ਮਦਈ ਦੱਸਣ ਮੁਤਾਬਕ ਕਿ ਉਹਨੇ ਵੀ ਉਹਨਾਂ ਦਾ ਨਾਂ ਲਿਆ। ਜੇ ਉਹਨਾਂ ਨੇ ਕੋਈ ਇਹ ਗੱਲ ਸਾਹਮਣੇ ਆਉਂਦੀ ਤਾਂ ਜ਼ਰੂਰ ਉਹਦੇ ਖਿਲਾਫ ਐਕਸ਼ਨ ਲਿਆ ਜਾਊਗਾ।
ਦੱਸਦੀ ਕਿ ਵੈਸੇ ਤਾਂ ਸਰਕਾਰ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਨਸ਼ਾ ਤਸਕਰਾਂ ਸੰਬੰਧੀ ਸ਼ਿਕਾਇਤ ਦਿੱਤੀ ਜਾਵੇ ਤੇ ਜੋ ਸ਼ਿਕਾਇਤ ਦੇਣਗੇ ਉਹਨਾਂ ਦੇ ਨਾਮ ਨਹੀਂ ਦੱਸੇ ਜਾਣਗੇ, ਡਿਸਕਲੋਜ਼ ਨਹੀਂ ਕੀਤੇ ਜਾਣਗੇ, ਪਰ ਇਸ ਔਰਤ ਦਾ ਇਲਜ਼ਾਮ ਹੈ ਕਿ ਉਹਨਾਂ ਦੇ ਵੱਲੋਂ ਜੋ ਨਸ਼ਾ ਤਸਕਰਾਂ ਸੰਬੰਧੀ ਸ਼ਿਕਾਇਤ ਦਿੱਤੀ ਗਈ ਸੀ, SHO ਦੇ ਵੱਲੋਂ ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈ ਨਹੀਂ ਕੀਤੀ ਗਈ, ਸਗੋਂ ਉਲਟਾ ਉਹਨਾਂ ਦੇ ਨਾਮ ਨਸ਼ਾ ਤਸਕਰਾਂ ਨੂੰ ਦੱਸ ਦਿੱਤੇ ਗਏ ਤੇ ਹੁਣ ਉਹ ਉਹਨਾਂ ਨੂੰ ਧਮਕੀਆਂ ਦੇ ਰਹੇ ਨੇ। ਤੇ ਇਸ ਔਰਤ ਦੇ ਵੱਲੋਂ SHO ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ ਤੇ ਔਰਤ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਨਸ਼ਾ ਤਸਕਰਾਂ ਦੇ ਵੱਲੋਂ ਉਹਨਾਂ ਦੇ ਘਰ ਦੇ ਉੱਤੇ ਵੀ ਕਈ ਵਾਰ ਹਮਲੇ ਕੀਤੇ ਜਾ ਚੁੱਕੇ ਨੇ ਤੇ ਹੁਣ ਉਹ ਇਨਸਾਫ ਦੀ ਮੰਗ ਕਰ ਰਹੀ ਹੈ। ਬਠਿੰਡਾ ਤੋਂ ਪਰਵਿੰਦਰਜੀਤ ਸਿੰਘ, punjabi lok channel.